Hello, hello.
ਮੇਰੇ ਕੋਲੇ ਆ।
ਇਹ ਦੇਖ ਸਕਦੇ ਕਿੱਡਾ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਏ। ਜਿਹੜੇ ਪਰਿਵਾਰ ਦੇ ਜੀਅ ਚਲੇ ਗਏ ਵਾਪਸ, ਪਰ ਉਸ ਪਰਿਵਾਰ ਨੂੰ ਘਾਟਾ ਤੇ ਜ਼ਰੂਰ ਪਿਆ ਏ।
ਸਵੇਰੇ ਕੋਈ 6 ਵਜੇ ਦਾ ਕਰੀਬ ਟਾਈਮ ਸੀਗਾ।
ਹਾਂਜੀ, ਹਾਂਜੀ।
ਇਹ ਆਉਂਦੇ ਪਏ ਸੀਗੇ ਭਗਤਾਂ ਵਾਲੇ ਮੰਡੀਓਂ, ਕੋਈ ਇਨੋਵਾ ਵਾਲਾ ਗੱਡੀ ਕੋਈ ਏਅਰਪੋਰਟ ਤੋਂ ਆਉਂਦਾ ਪਿਆ ਸੀਗਾ, ਉਹਨੇ ਪਿਛਲੀ ਸਾਈਡ ਆ ਕੇ ਮਾਰਿਆ ਤੇ ਦੋਨੋਂ ਦੀ ਮਤਲਬ ਟਰੈਕਟਰ ਦੇ ਦੋ ਹਿੱਸੇ ਹੋ ਗਏ ਤੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ।
ਕਿੰਨੀ ਉਮਰ, ਜਿਹੜੀ ਮੌਤ ਹੋਈ, ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ?
ਸਰ, ਉਹ ਕੋਈ ਜ਼ਿਆਦਾ ਨਹੀਂ, ਕੋਈ 30-35 ਸਾਲ ਰੁਪਏ ਲਾਗੇ ਉਮਰ ਦੱਸਦੇ। ਸਰ, ਪਤਾ ਨਹੀਂ ਉਹਦਾ ਬਾਰਾ, ਕਹਿੰਦੇ ਲੋਕਲ ਹੀ ਦੱਸਦੇ ਨੇ ਕਿਤੇ ਇੱਥੇ। ਹਾਂਜੀ।
ਮੌਕੇ ਤੇ ਸਰ ਉਹਨਾਂ ਦੀ ਮੌਤ?
ਹਾਂਜੀ, ਮੌਕੇ ਤੇ ਮੌਤ ਹੋ ਗਈ।
ਹੋਇਆ ਜਿਹੜਾ ਵੇਰਕੇ ਦੇ ਕੋਲ?
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ ਇਹ। ਸਵੇਰੇ 6 ਵਜੇ ਦਾ ਟਾਈਮ ਸੀ ਤੇ ਮਗਰੋਂ ਇਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚੁਗਾਵਾਂ ਪਿੰਡ ਆ, ਇਹਦੇ, ਕੀ ਆ ਇਹਦੇ ਨਾਂ, ਚੁਗਾਵੇਂ ਦੇ ਲਾਗੇ ਆ, ਚੁਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ। ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਿਤੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ। ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੀ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਆ। ਗਲਤੀ ਤੇ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ ਕਿ ਕਾਰਵਾਈ ਤੇ ਜੋ ਹੋ ਗਈ ਉਹਨਾਂ ਨੂੰ ਜੋ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀ
ਇਹ? ਕੌਣ ਆ? ਟਰੈਕਟਰ ਵਾਲੇ? ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ।
ਸਰ, ਜਿਨ੍ਹਾਂ ਦੋਨਾਂ ਦੀ ਦੀ ਮੌਤ ਹੋਈ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਦੋਨੋਂ ਬੰਦੇ?
ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨ ਤਾਰਨ ਰੋਡ ਦਾ ਵਾ ਤੇ ਇਹ ਇੱਕ ਚੋਗਾਵਾਂ ਪਿੰਡ ਆ, ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ, ਉੱਥੋਂ ਦਾ ਵਾ।
ਤਾਂ ਸਰ ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਵੇਰੇ 6 ਵਜੇ ਦੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਇਹ ਆ ਮੇਨ ਜਿਹੜਾ ਬਟਾਲਾ ਰੋਡ ਆ, ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ?
ਹਾਂ।
ਡੂਨ ਪਬਲਿਕ ਸਕੂਲ ਦੇ ਕੋਲ?
ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ, ਹਾਂ।
ਜੀ ਹਾਂਜੀ।
ਕੀ ਗੱਲ ਹੋਈ, ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ, ਹਾਂਜੀ, ਇੱਥੇ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ, ਕੀ ਗੱਲ ਕਿਸ ਤਰ੍ਹਾਂ ਹੋਈ, ਕੀ ਹੈ ਕਿ ਨਵਾਂ?
ਗੱਲ ਜੀ ਉੱਥੋਂ ਟਰੈਕਟਰ ਤੁਰਿਆ ਵਾ ਕੋਈ 5:30 ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਇਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ। ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ।
ਇਹ ਗਲਤੀ ਕਿਹਦੀ ਹੈਗੀ?
ਗਲਤੀ ਹੁਣ ਵੇਖੋ ਜੀ, ਰੋਡ ਪਿੱਛੋਂ ਗੱਡੀ ਵੱਜੀ ਆ, ਇਨੋਵਾ ਵਾਲੀ ਦੀ ਕਹਿ ਸਕਦੇ ਆ ਗੱਲ।
ਤੇਜ਼ ਸਰ, ਗੱਡੀ ਤੇਜ਼ ਸੀ ਕਿ ਪਤਾ ਲੱਗਾ ਕੋਈ ਕਾਰਨ?
ਬਹੁਤ ਤੇਜ਼ ਹੀ ਗੱਡੀ। ਗੱਡੀ ਬਹੁਤ ਤੇਜ਼ ਸੀ ਜੀ, ਹਾਂਜੀ।
ਤੇ ਗੱਡੀ ਵਾਲਾ ਸਰ ਕਿੱਥੋਂ ਆਇਆ ਸੀ ਜਿਹੜਾ ਨਵਾਂ ਗੱਡੀ ਵਾਲਾ?
ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਹਾਂਜੀ।
ਤੇ ਵਿੱਚ ਸਰ ਕੋਈ ਸਵਾਰੀਆਂ ਵਗੈਰਾ?
ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿੱਥੋਂ, ਕਿਹੜੇ ਪਿੰਡ ਦੇ ਨੇ?
ਟਰਾਲੀ ਦਾ ਅੰਮ੍ਰਿਤਸਰ ਦਾ ਜੀ। ਹਾਂਜੀ, ਭਗਤਾਂ ਵਾਲੇ।
ਅੰਮ੍ਰਿਤਸਰ ਦਾ ਜੀ।
ਸਰ ਹੁਣ ਕਿੰਨੇ ਬੰਦਿਆਂ ਦੀ ਇੱਥੇ ਮੌਤ ਹੋ ਗਈ?
ਦੋ ਬੰਦੇ ਦੀ ਮੌਤ ਹੋਈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸਰ?
ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ।
ਜਿਹੜਾ ਸਰਵਣ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ, ਹਾਂਜੀ,
ਆਓਗੇ ਉਹਨੂੰ।
ਤੁਰਕ ਪਿੰਡ।